ਪਿਆਰਿਓ, ਅੱਜ ਦੇ ਦਿਨ ਸ਼ਾਂਤੀ ਦੇ ਮੁਜੱਸਮੇ, ਸ਼ਾਂਤੀ ਦੇ ਪੁੰਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਲਾਹੌਰ ਦੀ ਧਰਤੀ ਤੇ ਤੱਤੀ ਤਵੀ ਤੇ ਬਹਿ ਕੇ ਸ਼ਾਂਤਮਈ ਸ਼ਹਾਦਤ ਦਿੱਤੀ। ਮਹਾਰਾਜ ਬੜੇ ਸੀਤਲ ਸਨ। ਓਨਾ ਸੀਤਲ ਨਾ ਤੇ ਚੰਦ ਹੈ, ਨਾ ਸਰਦ ਰੁੱਤ ਹੈ, ਨਾ ਚੰਦਨ ਹੈ, ਜਿੰਨੇ ਸੀਤਲ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ। ਗੁਰੂ ਪਿਆਰਿਓ, ਤਵੀ ਤੱਤੀ, ਰੇਤਾ ਤੱਤਾ, ਅੱਗ ਤੱਤੀ, ਅੱਗ ਤਪਾਉਣ ਵਾਲੇ ਤੱਤੇ, ਜਹਾਂਗੀਰ ਤੱਤਾ, ਚੰਦੂ ਤੱਤਾ, ਪ੍ਰਿਥੀ ਚੰਦ ਤੱਤਾ, ਪਰ ਕੇਵਲ ਇੱਕੋ ਇੱਕ ਗੁਰੂ ਅਰਜਨ ਦੇਵ ਮਹਾਰਾਜ ਤੱਤੀ ਤਵੀ ਤੇ ਬਹਿ ਕੇ ਵੀ ਠੰਡੇ ਰਹੇ। ਮਹਾਰਾਜ ਆਪ ਪੜ੍ਹਦੇ ਪਏ ਸਨ, ਕਲ ਤਾਤੀ ਠਾਢਾ ਹਰ ਨਾਉ। ਉਹ ਪੜ੍ਹਦੇ ਪਏ ਸਨ, ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟਈ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਜਿੰਨੇ ਗੁਰੂ ਅਰਜਨ ਦੇਵ ਜੀ ਠੰਡੇ ਤੇ ਸੀਤਲ ਨੇ, ਓਨਾ ਹੋਰ ਕੋਈ ਨਹੀਂ ਆ। ਧੰਨ ਗੁਰੂ ਅਰਜਨ ਦੇਵ ਮਹਾਰਾਜ।